ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਆਪਾਂ ਧੋ ਰਹੇ ਹਾਂ ਕੱਪੜੇ, ਅੱਧੇ ਧੋਤੇ ਤੇ ਅੱਧੇ ਰਹਿ ਗਏ ਤੇ ਪਾਏ ਪਏ ਨੇ। ਤੇ ਇੱਧਰ ਆਪਾਂ ਨੇ ਮੈਸਾਂ ਦਾ ਸਾਰਾ ਕੰਮ ਕਰਤਾ, ਗੋਹਾ ਕੂੜਾ ਸਾਰਾ ਸਿੱਟਤਾ ਇੱਧਰੋਂ। ਤੇ ਹੁਣ ਕੱਪੜੇ ਧੋਈ ਜਾਂਦੇ ਹਾਂ, ਅੱਧੇ ਕੁ ਧੋਤੇ, ਅੱਧੇ ਕੁ ਰਹਿੰਦੇ ਆ। ਤੇ ਇੱਧਰ ਮੰਮੀ ਝਾੜੂ ਲਾਈ ਜਾਂਦੀ ਆ ਤੇ ਮੰਮੀ ਬਿਮਾਰ ਹੋ ਰਹੀ ਆ, ਉਹ ਮੰਮੀ ਪਈ ਨਹੀਂ ਹੈਗੀ। ਕੱਪੜੇ ਧੋਤੇ ਅੱਧੇ, ਅੱਧੇ ਕੁ ਰਹਿ ਗਏ। ਤੇ ਅੱਜ ਨਾ ਮੈਂ ਬੋਰੀ ਚੱਕ ਕੇ ਲਿਆਈ ਆ। ਮੈਂ ਸੋਚਦੀ ਹਾਂ ਜਿਹੜਾ ਆਹ ਵਾਲਾ ਕੂੜਾ ਸਾਰਾ ਬੋਰੀ 'ਚ ਪਾ ਦਿੰਦੇ ਹਾਂ। ਪਹਿਲਾਂ ਜਗ੍ਹਾ ਨਹੀਂ ਸੀ ਸਾਡੇ, ਤੁਹਾਨੂੰ ਪਤਾ ਹੀ ਹੈ ਨਾ, ਬਾਹਰ 'ਚ ਸਿੱਟਣ ਨੂੰ ਕੂੜਾ ਜਗ੍ਹਾ ਹੈ ਨਹੀਂ ਸੀਗੀ। ਤੇ ਹੁਣ ਸੋਚਿਆ ਮੈਂ ਕਿਹਾ ਮੈਂ ਸਾਰਾ ਕੂੜਾ ਬੋਰੀ 'ਚ ਪਾ ਕੇ ਉਸ ਤੋਂ ਬਾਅਦ ਵੀ ਜਦੋਂ ਖੇਤ ਜਾਣਗੇ ਹੈ ਨਾ, ਤੇ ਉਦੋਂ ਉੱਧਰ ਨਾਲੇ ਕਣੀ ਸਿੱਟ ਆਉਣਗੇ, ਕਿਉਂਕਿ ਸਾਡੇ ਕੋਈ ਵੀ ਇੱਕ ਤਾਂ ਆਹ ਬਹੁਤ ਪ੍ਰੋਬਲਮ ਆ, ਸਾਡੇ ਕੋਈ ਵੀ ਜਗ੍ਹਾ ਨਹੀਂ ਹੈਗੀ ਕੂੜਾ ਸਿੱਟਣ ਨੂੰ, ਕਿਤੇ ਵੀ ਨਹੀਂ ਸਿੱਟਣ ਨੂੰ ਜਗ੍ਹਾ। ਤੇ ਨਾ ਹੀ ਕੂੜੇ ਵਾਲਾ ਆਉਂਦਾ ਗਾ ਕੋਈ, ਜਿਵੇਂ ਸਾਰੇ ਪਿੰਡਾਂ ਸ਼ਹਿਰਾਂ 'ਚ ਕੂੜੇ ਵਾਲੇ ਆਉਂਦੇ ਨੇ ਹੈ ਨਾ ਗਲੀਆਂ 'ਚ ਕੂੜਾ ਲੈਣ ਵਾਸਤੇ, ਤੇ ਇੱਧਰ ਆਪਣੇ ਕੋਈ ਵੀ ਨਹੀਂ ਆਉਂਦਾ ਹੈਗਾ ਗਾ। ਕੂੜਾ ਸਿੱਟਣ ਦੀ ਪ੍ਰੋਬਲਮ ਬਾਹਲੀ ਜ਼ਿਆਦਾ, ਤੇ ਤਾਂ ਹੀ ਟੋਭੇ 'ਚ ਇੰਨਾ ਗੰਦ ਪੈਂਦਾ ਇੱਥੇ ਆਪਣੇ ਹੈ ਨਾ, ਇੱਥੇ ਸਾਰੇ ਇੱਧਰ ਸਿੱਟੇ ਜਾਂਦੇ ਨੇਗੇ, ਤੇ ਤਾਂ ਹੀ ਕਰਕੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ, ਇੰਨਾ ਖੜ੍ਹਦਾ ਗਾ, ਜਿਹੜੀ ਟੋਭੇ ਦੀ ਸਫਾਈ ਨਹੀਂ ਹੁੰਦੀ ਹੈਗੀ। ਤੇ ਹੁਣ ਮੈਂ ਸੋਚਿਆ ਸਾਰਾ ਕੂੜਾ ਹੁਣ ਬੋਰੀ ਵਿੱਚ ਪਾ ਕੇ ਤੇ ਆਪਾਂ ਜਦੋਂ ਖੇਤ ਰੇਹੜੀ ਲੈ ਕੇ ਜਾਣਗੇ ਉਦੋਂ ਉਹਦੇ ਵਿੱਚ ਧਰ ਦਾਂਗੇ ਤੇ ਉੱਧਰ ਸੁੱਟ ਦੇਣਗੇ ਹੈ ਨਾ। ਤੇ ਖੇਤਾਂ ਕਣੀ ਉੱਧਰ ਨਾਲਾ ਵੱਡਾ ਸਾਰਾ ਨਾਲਾ ਬਣਿਆ ਹੋਇਆ, ਉੱਥੇ ਵੀ ਕੂੜਾ ਵਗੈਰਾ ਸਿੱਟਦੇ ਨੇ, ਉੱਥੇ ਸੁੱਟ ਦੇਣਗੇ, ਹੋਰ ਕੋਈ ਜਗ੍ਹਾ ਨਹੀਂ ਹੈਗੀ। ਤੇ ਬਾਕੀ ਮਾਰਨਿੰਗ ਟਾਈਮ ਸਵੇਰੇ ਸਵੇਰੇ ਦੇਖੋ ਕਿੰਨਾ ਵਧੀਆ ਲੱਗਦਾ ਇੱਥੇ। ਤੇ ਪਰ ਹਜੇ ਡੈਡੀ ਵੀ ਪਏ ਨੇ, ਨਹੀਂ ਡੈਡੀ ਪਏ ਇੱਥੇ ਉੱਠ ਕੇ ਇੱਥੇ ਆਉਣਗੇ, ਬਾਹਰ ਬੈਠਣਗੇ ਘੰਟਾ ਕੁ, ਜਿੰਨਾ ਚਿਰ ਇੱਥੇ ਧੁੱਪ ਨਹੀਂ ਆਉਂਦੀ। ਜੀ ਹੁਣ ਆਪਾਂ ਚੱਲੇ ਹਾਂ ਦੁਕਾਨ ਤੇ, ਤੇ ਅੰਦਰ ਪੋਚਾ ਲਾਏ, ਹੁਣ ਦੁਕਾਨ ਖੋਲ੍ਹ ਕੇ ਦੁਕਾਨ ਤੇ ਪੋਚਾ ਲਾਉਣਾ। ਲੋਕ ਨਹੀਂ ਲਾਉਂਦੇ ਹੈਗੇ, ਵੈਸੇ ਹੀ ਐਵੇਂ ਹੋ ਜਾਂਦਾ, ਪਤਾ ਨਹੀਂ ਹੁੰਦਾ ਅੰਦਰਲੀ ਸਾਈਡ ਤੋਂ। ਸੱਚੇ ਪਾਤਸ਼ਾਹ। ਲਓ ਜੀ, ਪਹੁੰਚ ਗਏ ਦੁਕਾਨ ਤੇ, ਲਾਈਟ ਔਨ ਕਰੀਏ। ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਆਪਾਂ ਖੋਲ੍ਹਦੇ ਹਾਂ ਦੁਕਾਨ ਤੇ ਨਾਲ ਲਾਵਾਂਗੇ ਫਿਰ ਪੋਚਾ। ਲਓ ਜੀ, ਦੁਕਾਨ ਖੋਲ੍ਹ ਕੇ ਤੇ ਆਪਾਂ ਪੋਚਾ ਵੀ ਲਾਉਣ ਲੱਗ ਗਏ, ਤੇ ਉਧਰਲੀ ਸਾਈਡ ਵੀ ਮੈਂ ਲਗਾਤਾ ਪੋਚਾ, ਇੱਧਰ ਇੱਧਰ ਰਹਿ ਗਿਆ ਤੇ ਇੱਥੇ ਵੀ ਲਗਾਉਣਾ। ਹੁਣ ਬੋਰਡ ਵਗੈਰਾ ਮੈਂ ਸਾਰਾ ਬਾਹਰ ਰੱਖਤਾ ਤੇ ਬਸ ਹੁਣ ਇੱਧਰ ਪੋਚਾ ਲਗਾ ਕੇ ਫਿਰ ਉਸ ਤੋਂ ਬਾਅਦ ਜਾਂਦੇ ਆਪਾਂ ਦੁਬਾਰੇ ਅੰਦਰ। ਲੱਗ ਗਿਆ ਪੋਚਾ, ਹੁਣ ਚੱਲਦੇ ਹਾਂ ਅੰਦਰ, ਫਿਰ ਦਰਿਆ ਪਾਰ ਕਰਨਾ ਪਊਗਾ। ਇੱਕ ਤਰ੍ਹਾਂ ਦਾ ਦਰਿਆ ਹੀ ਬਣ ਗਿਆ। ਹਾਂ, ਬਹੁਤ ਔਖਾ ਹੋਈ ਇੱਥੋਂ ਲੰਘਣਾ। ਇੱਕ ਤਾਂ ਗੰਦੀ ਜਿਹੀ ਸਮੈਲ ਵਾਲੀ ਆਉਂਦੀ ਇੱਥੋਂ ਬਹੁਤ। ਹੁਣ ਮਿਸਤਰੀ ਲਾਵਾਂਗੇ, ਥੋੜ੍ਹਾ ਜਿਹਾ ਪਾਪੇ ਨੂੰ ਠੀਕ ਹੋ ਜਾਂਦੇ ਨੇ, ਸਾਫ਼ ਸਫਾਈਆ ਕਰਾਵਾਂਗੇ ਦਿਹਾੜੀਆਂ ਲਾ ਕੇ। ਤੇ ਇੱਧਰ ਮਿਸਤਰੀ ਲਾ ਲਿਆ, ਦੇਖੋ ਜਿਹੜਾ ਆਪਣਾ ਥਾਂ ਬੈਠਿਆ ਸੀ ਉਹ ਟਾਈਲਾਂ ਸਾਰੀਆਂ ਦੁਬਾਰੇ ਲਾਉਣੀਆਂ। ਤੇ ਹਜੇ ਅੰਦਰ ਮੈਂ ਸਾਰੇ ਪੋਚਾ ਲਾਤਾ, ਇੱਧਰ ਰਹਿੰਦਾ, ਇੱਧਰ ਲਾ ਦਈਏ ਹੁਣ। ਆਪਾਂ ਕੂੜਾ ਵਗੈਰਾ ਸਾਰਾ ਚੱਕ ਕੇ ਬੋਰੀ 'ਚ ਪਾਤਾ, ਦੇਖੋ ਕੱਪੜੇ ਧੋਤੇ। ਤੇ ਇੱਧਰ ਹਜੇ ਦਿਹਾੜੀਆ ਲੱਗਿਆ ਪਿਆ ਪੱਟਣ ਵਾਸਤੇ, ਇੱਥੇ ਟਾਈਲਾਂ ਲਾਉਣੀਆਂ ਦੁਬਾਰੇ। ਪਾਪਾ ਤੇ ਸੁੱਤਾ ਹਜੇ, ਮੰਮੀ ਵੀ ਸੁੱਤੀ ਪਈ ਹੈ। ਤੇ ਆਪਾਂ ਰੱਖੀ ਚਾਹ, ਚਾਹ ਬਣਾਈ ਆ ਦੂਜੀ ਵਾਰ ਦੀ, ਦੁਬਾਰੇ ਚਾਹ ਬਣਾ ਲਈ। ਹੁਣ ਕੱਲੀ ਰੋਟੀ ਰਹਿ ਗਈ ਆ ਤੇ ਰਹਿ ਗਈ ਆਪਣੀ ਮੈਂਸ ਨਮਾਉਣ ਵਾਲੀ। ਮੈਂਸ ਨਮਾਉਣੇ ਆ ਹੁਣ ਤੇ ਆਪਾਂ ਮੈਂਸ ਨਮਾ ਕੇ ਉਸ ਤੋਂ ਬਾਅਦ ਫਿਰ ਰੋਟੀ ਬਣਾਉਣੀ ਆ। ਰੋਟੀ ਮੰਮੀ ਬਣਾ ਲੂਗੀ, ਮੈਂ ਮੈਂਸ ਨਮਾ ਦਿੰਦੀ ਆ ਤੇ ਬਸ ਆਪਣਾ ਫਿਰ ਇਹ ਕੰਮ ਨਿਬੜ ਜੂਗਾ। ਉਸ ਤੋਂ ਬਾਅਦ ਅੱਗੇ ਬਲੌਗ ਕੰਟੀਨਿਊ।
ਇਹ ਬਣਾ ਰਹੇ ਨੇ sandwich ਹੁਣ।
ਲੋ ਜੀ, ਆਪਾਂ ਨੇ ਜਿਵੇਂ ਕਿ ਤੁਹਾਨੂੰ ਦਿਖਾਇਆ, ਕੰਮ ਕੁੰਮ ਸਾਰੇ ਕਰਕੇ ਨਿਬੇੜ ਕੇ ਰੋਟੀ ਰੋਟੀ ਖਾਣ ਤੋਂ ਬਾਅਦ ਫਿਰ ਦੁਬਾਰੇ ਭੁੱਖ ਲੱਗ ਗਈ ਤੇ ਦੁਬਾਰੇ ਹੁਣ ਆਪਾਂ sandwich ਬਣਾ ਰਹੇ ਹਾਂ ਤੇ ਬੱਚੇ ਕਹਿੰਦੇ ਭੁੱਖ ਲੱਗੀ ਆ, ਇਸ ਕਰਕੇ ਆਪਾਂ ਦੁਬਾਰੇ ਫਿਰ ਬਣਾਉਣ ਲੱਗ ਗਏ ਸੀ।
ਦੇਖੋ ਤੁਸੀਂ ਵੀ ਕਿੱਦਾਂ ਬਣਦੇ ਆ। ਤੇ ਪਹਿਲਾਂ ਤਾਂ ਆਹ ਬਣਾਇਆ ਸੀਗਾ, ਕੀ ਹੁੰਦਾ ਇਹ ਮਸਾਲਾ ਜਿਹਾ।
ਹਾਂ, ਇਹ ਤਾਂ ਰੈਡੀ ਹੋ ਗਈ। ਹਾਂ,
ਹੁਣ ਇਹ ਤੇ ਲਾਤਾ ਮੱਖਣ।
ਓ ਹੋ ਹੋ, ਬਾਹਲਾ ਲੱਗ ਗਿਆ ਮੈਨੂੰ।
ਮੱਖਣ।
ਹਾਂ,
ਤੇ ਹੁਣ ਇਹਦੇ ਮੱਖਣ ਲਾਤਾ ਮਿੱਤਰੋ, ਤੇ ਹੁਣ sandwich ਧਰਤੇ।
ਇਹ ਪਹਿਲਾਂ ਆਪਾਂ ਨੇ ਬਲੌਗ ਪਾਇਆ ਹੋਇਆ ਇਹਦਾ ਹਨਾ, ਤੇ ਉਦੋਂ ਆਪਾਂ ਪੁੱਛਿਆ ਸੀਗਾ ਵੀ ਕਿਵੇਂ ਬਣਦੇ, ਕਿਵੇਂ ਬਣਦੇ ਆ, ਤੇ ਤਾਂ ਹੁਣ ਸਾਨੂੰ ਪਤਾ ਲੱਗ ਗਿਆ।
ਹੁਣ ਸਾਨੂੰ ਬਣਾਉਣੇ ਆ ਗਏ।
ਹੁਣ ਤਾਂ ਇਹ ਬਹੁਤ ਹੀ ਜ਼ਿਆਦਾ ਸੌਖੇ ਲੱਗਦੇ ਆ ਤੇ ਬਣਦੇ ਵੀ ਟੇਸਟੀ ਆ, ਤੇ ਹੁਣ ਐ ਲੱਗਦਾ ਵੀ ਹਾਂ ਸਹੀ ਆ, ਘਰੇ ਹੀ ਸਹੀ ਆ।
ਹੁਣ ਆ ਜਾਣ ਦੋ ਬਣ ਕੇ ਤਿਆਰ।
ਪਹਿਲਾਂ ਤਾਂ ਆਪਾਂ ਨੇ ਆਹ ਸੌਸਾਂ ਪਈਆਂ ਨੇ, ਆਹ ਸੌਸਾਂ ਤੇ ਬਾਕੀ ਬਰੀਕ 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 ਆਹ ਕੱਟ ਕੇ ਪਿਆਜ਼ ਵਗੈਰਾ ਹਨਾ, ਇਹ ਵਿੱਚ ਮਿਕਸ ਕਰ ਲਈ ਤੇ ਟਮਾਟਰ ਤੇ ਪਿਆਜ਼ ਪਾਇਆ। ਅੱਜ ਖੀਰਾ ਹੈ ਨਹੀਂ ਸੀਗਾ ਤੇ ਬਸ ਦੋਨੇ ਚੀਜ਼ਾਂ ਪਾ ਲਈਆਂ। ਹੁਣ ਆਪਾਂ ਇਹਨੂੰ ਰੈਡੀ ਕਰਦੇ ਹਾਂ, ਨਾਲ ਚੀਜ਼ ਪਾ ਲੈਣੀ ਆ।
ਕਿੰਨੇ ਮਿੰਟ 'ਚ ਤਿਆਰ ਹੋ ਜਾਂਦਾ ਇਹ?
ਚੀਜ਼ 5 ਮਿੰਟਾਂ 'ਚ।
ਕਿੰਨੇ ਟਾਈਮ? 5 ਮਿੰਟ? 5 ਮਿੰਟ ਤਾਂ ਕਿਹੜੇ।
ਹਾਂ, ਸ਼ਾਇਦ 5 ਮਿੰਟ ਵੀ ਨਹੀਂ ਲੱਗਦੇ।
ਹੁਣ ਉਹਦੀ ਫਾਈਨਲ ਲੁੱਕ ਤਿਆਰ ਹੋ ਕੇ ਆ ਜਾਂਦੇ, ਫਿਰ ਦਿਖਾਉਣੇ ਆਪਾਂ।
ਲੋ ਜੀ,
ਲਓ ਜੀ, ਫਾਈਨਲ ਲੁੱਕ ਰੈਡੀ।
ਹੋ ਗਿਆ ਤਿਆਰ।
ਤੇ ਹੁਣ ਇਹਨੂੰ ਕੱਟ ਕੇ ਵਿਚਾਲਿਓ ਖਾ ਸਕਦੇ ਹਾਂ ਆਪਾਂ।
ਹਾਂ, ਕੱਟ ਵਿਚਾਲੋ ਕੱਟਣਾ, ਵਿਚਾਲੋ ਕੱਟੋ, ਐਵੇਂ ਖਾਣਾ, ਐਵੇਂ ਖਾਣਾ, ਐਵੇਂ ਖਾਓ।
ਮੰਮਾ ਦੇਖੋ, ਨਾਨੀ ਮੰਮਾ ਮੰਨਦੇ ਨਹੀਂ ਹੈਗੇ ਵੀ ਐਂ ਕਹਿ ਰਹੇ ਨੇ ਵੀ ਹਨਾ ਵੀ ਆਹ ਰਸ ਨਹੀਂ ਹੈਗਾ, ਆਹ ਡਫਲੀ, ਆਹ ਰਬੜ ਹੈ।
ਨਹੀਂ, ਸਹੀ ਹੈ, ਸਹੀ ਹੈ ਪੁੱਤ, ਸਹੀ ਲਾਇਆ।
ਹੋ ਗਏ ਤਿਆਰ? ਦੇਖੋ ਜੀ ਕਿਆ ਘੈਂਟ ਬਣਿਆ।
ਕੱਟੇ ਨਹੀਂ ਜਾਣੇ, ਐਂ ਖਾ ਲੈਣਗੇ।
ਡੇਗਤਾ ਥੱਲੇ। ਲਓ ਜੀ, ਸਾਰੇ ਟੱਬਰ ਦੇ ਰੈਡੀ ਕਰਤੇ। ਕੁਛ ਖਾਈ ਜਾਂਦੇ ਆ, ਕੁਛ ਦੁਬਾਰਾ ਬਣਾ ਲਏ। ਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੇ ਤੁਹਾਨੂੰ ਕਿ ਨਹੀਂ।
ਕੀ ਹੋ ਗਿਆ? ਖਾ ਲਈ sandwich? ਕੀ ਕੀ ਕਰਦੇ ਹੋ? ਅੱਛਾ, ਖਾ ਕੇ sandwich ਹੋ ਗਏ ਵਿਹਲੇ, ਚਾਹ ਪੀ ਕੇ ਹੁਣ ਮੈਂਸ ਬੰਨ੍ਹਦੇ ਆ। 3 ਵੱਜ ਚੁੱਕੇ ਨੇ ਦੁਪਹਿਰ ਦੇ। ਸੰਨੀ ਕਰਤੀ ਸੀ, ਸੰਨੀ ਪਹਿਲਾਂ ਕਰਕੇ ਰੱਖ ਦਿੰਦੇ ਹੁੰਦੇ ਆ, ਮੈਂਸ ਫਿਰ ਬਾਅਦ ਚ ਬੰਨ੍ਹ ਦਿੰਦੇ ਆ 2:30 3 ਵਜੇ।
ਇਹਨੂੰ ਐਵੇਂ ਚੱਕ ਕੇ ਪਾ ਦਿਓ। ਇਹ ਮੈਂ ਖੋਲਿਆ ਨਹੀਂ ਅੱਜ, ਕੱਟਾ ਮਾਰਦਾ। ਪੀਪੂ ਕਰ ਰਹੀ ਹੈ ਪੇਪਰ ਦੀ ਤਿਆਰੀ, ਉਹਦਾ ਪੇਪਰ ਹੈ ਕੱਲ ਨੂੰ। ਪੀਪੂ ਪਿੱਤੂ ਪੀਪੂ ਮਾ ਰਵਨੀਤ, ਰਵਨੀਤ ਦੱਸਿਓ ਮੈਨੂੰ ਕਾਹਦਾ ਪੇਪਰ ਹੈ ਤੇਰਾ ਕੱਲ ਨੂੰ?
ਸਾਰੀ ਨੋਟਬੁੱਕ ਦਾ।
ਸਾਰੀ ਨੋਟਬੁੱਕ ਦਾ ਸਬਜੈਕਟ ਦਾ ਕਾਹਦਾ ਹੈ? ਕਾਹਦਾ ਕੰਮ ਕਰਦੇ ਹੋ?
ਤੁਸੀਂ ਤਾਂ ਕਹੇ ਕਰਵਾਏ ਜਾਂਦੇ ਸੀ, ਤੁਸੀਂ ਕਹਿੰਦੇ ਸਾਰੀ ਨੋਟਬੁੱਕ ਦਾ।
ਹਾਂ, ਪਰ ਸਾਰੀ ਨੋਟਬੁੱਕ ਦੇ ਵਿੱਚੋਂ ਪੇਪਰ ਆਊਗਾ, ਪਰ ਹੈ ਕਾਹਦਾ ਹੈ, ਕੰਮ ਕਾਹਦਾ ਕਰਦੀ ਐ ਤਾਂ ਦੱਸ। ਆ ਕਾਹਦਾ ਕੰਮ ਕਰਦੀ ਐ ਦੱਸ।
ਕੱਖ।
ਹੈ?
ਕੱਖ।
ਕ ਖ ਨਹੀਂ, ਹਿੰਦੀ।
ਹਿੰਦੀ।
ਹਿੰਦੀ, ਹਿੰਦੀ ਦਾ ਪੇਪਰ ਹੈ।
ਹਿੰਦੀ।
ਲਓ ਜੀ, ਸ਼ਾਮ ਹੋ ਗਈ ਆ, ਮਤਲਬ ਵੀ ਹਨੇਰਾ ਹੋ ਗਿਆ। ਤੇ ਹੁਣ ਆਪਾਂ ਮੰਮੀ ਹੋਰੇ ਅੱਜ ਚਲੇ ਗਏ ਨੇ। ਕਿਵੇਂ ਮੰਮੀ, ਹੁਣ ਠੀਕ ਹੈ? ਮੰਮੀ ਬਿਮਾਰ ਹੋ ਰਹੀ ਆ, ਮੰਮੀ ਦੇ ਵੀ ਟੈਸਟ ਕਰਾਇਆ ਸੀ ਅੱਜ। ਹਾਂ ਪੁੱਤ,
ਅੱਛਾ ਅੰਕਲ ਨੂੰ ਦਿਖਾ ਦੋ।
ਸਾਨੂੰ ਐ ਸੀ ਵੀ ਡੈਡੀ ਦੇ ਸੈੱਲ ਘਟੇ ਸੀ ਹਨਾ, ਵੀ ਕਈ ਵਾਰ ਸੈੱਲਾਂ ਦੀ ਪ੍ਰੋਬਲਮ ਜੀ ਚੱਲ ਰਹੀ ਹੈਗੀ। ਇੱਧਰ ਮੇਰੇ ਭਾਈ ਦੇ ਭਾਈ ਵੀ ਬਿਮਾਰ ਹੋ ਗਿਆ ਸੀ, ਇਸ ਕਰਕੇ ਵੀ ਟੈਸਟ ਜਿਹਾ ਕਰਾ ਲਿਆ ਜ਼ਰੂਰੀ ਆ ਪਹਿਲਾਂ ਹੀ। ਵੀ ਤੂੰ ਖੇਡੀ ਜਾਂਦਾ ਸੀ ਬਾਹਰ, ਕਹਿੰਦਾ ਸਾਈਕਲ ਮੇਰਾ ਅੰਦਰ ਲਾ ਦਿਓ ਹੁਣ, ਲੈ ਕੇ ਚੱਲੋ ਅੰਦਰ। ਚਲੋ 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 ਚਲੋ। ਸਕੂਟਰੀ ਹੁਣ ਇਹ ਚਲਾਉਂਦਾ ਨਹੀਂ, ਸਕੂਟਰੀ ਤੋਂ ਜੀ ਅੱਕਿਆ ਪਿਆ ਇਹਦਾ ਹੁਣ। ਤੇ ਮੰਮੀ ਹੋਰੇ ਚਲ ਹੁਣੀ ਗਏ ਨੇ ਅੱਜ, ਕਿਹਾ ਸੀ ਵੀ ਅੱਜ ਵੀ ਰਹਿ ਪਓ, ਵੀ ਛੁੱਟੀ ਤਾਂ ਹੈਗੀ ਆ, ਚਲੋ ਸਵੇਰੇ ਉਰੇ ਹੀ ਵਗ ਜਾਂਦੇ ਸਕੂਲ ਤੇ, ਇੱਥੇ ਹੀ ਜਾਂਦੇ ਨੇ ਡਿਊਟੀ ਤੇ। ਉਹ ਦੁੱਧ ਦਾ ਸਾਂਭ ਰਹੇ ਨੇ, ਦਾਲ ਰੋਟੀ ਦਾ ਬਣਾ ਰਹੇ ਨੇ। ਅੱਜ ਤਾਂ ਸਾਰਾ ਦਿਨ ਨਾ ਘਰੇ ਬੈਠੇ ਤੇ ਹੀ ਲੰਘ ਗਿਆ, ਦੁਕਾਨ ਤੇ ਵੀ ਨਹੀਂ ਬੈਠੇ।
ਰੋਜ਼ ਹੀ ਲੰਘਦਾ, ਰੋਜ਼ ਹੀ ਘਰੇ ਬੈਠਣ ਦੀ ਲੰਘਦਾ ਹੈ।
ਕਾਹਦੀ ਸਬਜ਼ੀ ਬਣਾਈ ਆ? ਆਏਂ ਨਹੀਂ ਹੁੰਦਾ, ਪਤਾ ਕੀ ਗੱਲ ਹੁੰਦੀ ਹੈ, ਜਦੋਂ ਤਾਂ ਬੰਦਾ ਤੁਰਿਆ ਫਿਰਦਾ ਰਹਿੰਦਾ ਫਿਰ ਤਾਂ ਐਨਰਜੀ ਸਹੀ ਰਹਿੰਦੀ ਹੈ ਬੰਦੇ ਦੀ। ਜਦੋਂ ਬੰਦਾ ਬੈਠਾ ਜਾ ਰਹੇ ਫਿਰ ਉਹੋ ਜਿਹਾ ਹੀ ਬਣ ਜਾਂਦਾ ਸਾਰੇ ਦਿਨ ਦਾ ਸਰੀਰ, ਫਿਰ ਸ਼ਾਮ ਜਿਹੇ ਨੂੰ ਵੀ ਨਹੀਂ ਉੱਠਣ ਨੂੰ ਜੀ ਕਰਦਾ, ਉਹ ਚੀਜ਼ ਹੋ ਜਾਂਦੀ ਆ। ਤੇ ਲਓ ਜੀ, ਸੀਟੀਆਂ ਵੱਜ ਚੁੱਕੀਆਂ ਨੇ।
ਤੇ ਗਾਜਰਾਂ ਰੱਖੀਆਂ ਹੋਈਆਂ ਨੇ, ਵੈਸੇ ਦੁੱਧ ਦਾ ਰੱਖਿਆ ਗਾਜਰਾਂ, ਫਿਰ ਉਦੋਂ ਬਾਅਦ ਚ ਰੋਟੀ, ਬਸ ਆਹੀ ਕੰਮ ਹੈ ਸਾਡਾ, ਹੋਰ ਕੀ ਕੰਮ ਹੈ।
ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਐਪਰੀਸ਼ੀਏਟ ਕਰਿਆ ਵੀ ਘਰ ਦੇ vlog ਵੀ ਸਹੀ ਹੁੰਦੇ ਆ, ਸੋਹਣੇ ਲੱਗਦੇ ਆ ਨਾ, ਵਧੀਆ। ਹੋਰ ਆਪਾਂ ਦਿਖਾਉਣਾ ਵੀ ਕੀ ਹੁੰਦਾ ਨਾ। ਤੇ ਬਾਕੀ ਕੱਲ੍ਹ ਨੂੰ ਦੇਖਦੇ ਆਪਾਂ ਚੈਨਲ ਜਿਹਦੀ ਸੈਟਿੰਗ ਕਰਵਾ ਕੇ ਲਿਆਉਣੇ ਆ, ਸਹੀ ਨਹੀਂ ਇਸ਼ੂ ਜਿਹਾ ਆ ਗਿਆ ਸੀ ਇਹਤੇ, ਕੋਈ ਨਾ ਕੋਈ ਦਿੱਕਤ ਜਿਹੀ ਆ ਗਈ ਸੀ। ਆ ਪਿਆ ਸਾਰਾ ਆਪਣਾ ਸਮਾਨ ਵਲੋਗਿੰਗ ਵਾਲਾ, ਇਹਦੇ ਨਾਲ ਆਪਾਂ ਉਹ ਕਰਦੇ ਹੁੰਦੇ ਆ। ਤੇ ਮਾਈਕ ਕਿੱਥੇ ਨੇ ਉਹ ਆਪਣੇ?
ਮਾਈਕ ਸੱਚ ਉਹ ਲੈ ਕੇ ਗਿਆ ਹੈਗਾ, ਭੁੱਲ ਗਈ ਮੈਂ।
ਕੌਣ ਆ?
ਉਹ ਵੀਰਾ ਲੈ ਕੇ ਗਿਆ ਸੀ ਉਹ ਕੀ ਨਾ, ਮੈਨੂੰ ਨਾਮ ਤਾਂ ਪਤਾ ਨਹੀਂ। ਉਹ ਜਿਹੜਾ ਉਹ ਪਰਨੇ ਵਾਲਾ ਜਿਹੜਾ ਤਰਪਾਲ ਉਹ ਨਹੀਂ ਕਰ ਪਵਾਉਣ ਨਹੀਂ ਆਇਆ ਸੀ, ਤਰਪਾਲ ਪਵਾਉਣ ਨਹੀਂ ਆਇਆ ਸੀ, ਉਹ ਸਵੇਰੇ ਲੈ ਕੇ ਗਿਆ ਸੀ।
ਉਹ ਕਦੋਂ ਲੈ ਗਿਆ?
ਉਹ ਕਹਿੰਦਾ ਮੈਂ ਭੁੱਲ ਗਈ, ਮੇਰੇ ਤਾਂ ਯਾਦ ਹੀ ਨਹੀਂ।
ਤੂੰ ਦੱਸਿਆ ਤਾਂ ਨਹੀਂ ਤਾਂ ਮੈਨੂੰ।
ਲੈ ਤੁਸੀਂ ਹੁਣ ਕਹਿਤਾ, ਫਿਰ ਮੇਰੇ ਕਿਹੜਾ ਯਾਦ ਆਉਣਾ ਸੀ।
ਤੁਸੀਂ ਐਂ ਤਾਂ ਕਹਿਣਾ ਸੀ ਵੀ ਮੋੜ ਜੀ ਵਾਪਸ, ਵੀ ਅਸੀਂ ਆਪਦਾ vlog ਬਣਾ ਲੈਂਦੇ ਹਾਂ।
ਉਹ ਕਹਿੰਦਾ ਸੀ, ਕਹਿੰਦਾ ਮੈਂ ਤਾਂ ਅੱਧਾ ਘੰਟਾ ਹੀ ਚਾਹੀਦਾ, ਕਹਿੰਦਾ ਫਿਰ ਮੈਂ ਮੋੜ ਜਾਣਾ।
ਫਿਰ ਮੁੜ ਕੇ ਆਇਆ ਨਹੀਂ ਅੱਜ?
ਫਿਰ ਉਹ ਹਜੇ ਆਇਆ ਨਹੀਂ, ਉਹਨੂੰ ਫੋਨ ਕਰ ਦੋ। ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਫੋਨ ਕਰਾਂਗੇ ਅਸੀਂ ਤੁਹਾਨੂੰ ਵੀ ਫੜਾ ਜੇ ਮਾਂ, ਸਾਨੂੰ ਤਾਂ ਆਪ ਨਹੀਂ ਸਰਦਾ, ਮਾਂ ਅਸੀਂ ਵੀਡੀਓ ਬਲੌਗ ਵਗੈਰਾ ਵੀ ਮਾਈਕ ਨਾਲ ਹੀ ਬਣਾਉਂਦੇ ਆ।
ਕਹਿੰਦੇ ਅਸੀਂ ਤਾਂ ਸਾਰਾ vlog ਹੀ ਅਸੀਂ ਮਾਈਕ ਤੋਂ ਬਿਨਾਂ ਬਣਾਉਂਦੇ ਨਹੀਂ ਹੈਗੇ।
ਕਿਹਾ ਸੀ ਮੈਂ ਉਹਨੂੰ ਮਾੜੇ।
ਆਹ ਮਾਈਕ ਆਪਣੇ ਮਿੱਤਰ ਲੈ ਕੇ ਗਿਆ ਹੋਇਆ ਹੈਗਾ, ਕੋਈ ਗੱਲ ਨਹੀਂ, ਚਲੋ ਉਹ ਤਾਂ ਫੜਾ ਜੂਗਾ।
ਰਾਵਲ ਸਵੇਰੇ ਪੇਪਰ ਆ ਪੁੱਤ।
ਕੱਲ ਨੂੰ ਮਾਨਸਾ ਚੱਲ ਕੇ ਆਉਣਾ ਯਾਰ, ਫੋਨ ਆਇਆ ਸੀ ਬਾਈ ਦਾ, ਕਹਿੰਦਾ ਸੈਟਿੰਗ ਕਰਾ ਕੇ ਲੈ ਜਾਇਓ ਕੱਲ ਨੂੰ। ਉਹ ਭਰਿਆ ਜਾਊਗਾ ਗੂਗਲ ਐਡਸੈਂਸ। ਹਾਂਜੀ ਮਿੱਤਰੋ, ਹੁਣ ਆਏ ਸੀ ਆਪਾਂ ਦੁਕਾਨ ਵਧਾਉਣ ਤੇ ਦੁਕਾਨ ਆਪਾਂ ਵਧਾਤੀ ਆ ਤੇ ਆਪਣੇ ਕੋਲੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਅੱਜ ਦੋ ਚਾਰ ਕਸਟਮਰ ਵੀ ਆ ਗਏ ਸੀਗੇ ਤੇ ਹੌਲੀ ਹੌਲੀ ਚਲੋ ਲੱਗ ਜਾਣਗੇ ਹਨਾ। ਹੌਲੀ ਹੌਲੀ ਫਰਕ ਪੈ ਜਾਂਦਾ, ਜਦੋਂ ਦੁਕਾਨ ਬੰਦ ਹੋਵੇ ਮਹੀਨਾ ਦੋ ਮਹੀਨੇ ਫਿਰ ਕੁਛ ਨਾ ਕੁਛ ਫਰਕ ਪੈ ਹੀ ਜਾਂਦਾ ਹਨਾ। ਤੇ ਬਾਕੀ ਆ ਦੇਖੋ ਸਮਾਨ ਖੰਡਣ ਖੰਡਾਉਣ ਹੋਇਆ ਪਿਆ ਗਾ ਸਾਰਾ। ਤੇ ਅੱਜ ਆਪਣੇ ਕੋਲੇ ਕਸਟਮਰ ਆਏ ਸੀਗੇ, ਕੁਛ ਚਲੋ ਲੈ ਜਾਂਦਾ ਬੰਦਾ, ਕੁਛ ਦੇਖ ਕੇ ਮੁੜ ਜਾਂਦੇ ਆ ਹਨਾ। ਮੇਰੇ ਕੋਲੇ ਸਮਾਨ ਹੀ ਇੱਦਾਂ ਦਾ ਗਾ ਤੇ ਬਹੁਤ ਤਾਂ ਦੇਖਣ ਦੇ ਮਾਰੇ ਹੀ ਆ ਜਾਂਦੇ ਨੇ ਬਾਹਲੇ ਤਾਂ। ਚਲੋ ਕੋਈ ਗੱਲ ਨਹੀਂ, ਦੇਖਣ ਦਾ ਵੀ ਕੋਈ ਮੁੱਲ ਨਹੀਂ, ਕੋਈ ਵੀ ਕਸਟਮਰ ਆ ਕੇ ਆ ਸਕਦਾ। ਬਾਕੀ ਮੇਰੇ ਕੋਲੇ ਨਾ ਕੀ ਆ, ਬੱਚੇ ਜ਼ਿਆਦਾ ਆਉਂਦੇ ਆ, ਬੱਚਿਆਂ ਨੂੰ ਨਾ ਮਤਲਬ ਵੀ ਆ ਖਿਡੌਣੇ ਖਲੂਣੇ ਦੇਖ ਕੇ ਆਪਾਂ ਕਦੇ ਕਿਸੇ ਨੂੰ ਬੱਚੇ ਨੂੰ ਵੀ ਐਂ ਵੀ ਜਵਾਬ ਨਹੀਂ ਦਿੱਤਾ ਵੀ ਆਪਾਂ ਕਦੇ ਵੀ ਦਿਖਾਉਣ ਕੰਨੀਓ ਵੀ, ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਵੀ ਕੋਈ ਨਾ ਕੋਈ ਚੀਜ਼ ਆਈਟਮ ਲਈ ਜਾਂਦੇ ਆ ਬੱਚੇ ਵੀ, ਤੇ ਬੱਚਿਆਂ ਵਾਸਤੇ ਹੀ ਆਪਾਂ ਖਿਡੌਣਾ ਲੈ ਕੇ ਆਉਂਦੇ ਆ ਹਨਾ। ਕਿੱਦਾਂ ਦਾ ਵੀ ਆ ਕਸਟਮਰ ਆਪਣੇ ਕਿਸੇ ਵੀ ਦੁਕਾਨ ਦਾ ਲਾ ਲਓ ਵੀ ਇੱਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ। ਮੈਂ ਬਾਹਲੀਆਂ ਦੁਕਾਨਾਂ 'ਤੇ ਦੇਖਿਆ ਗਾ ਵੀ ਕਰਦੇ ਆ ਵੀ ਕਸਟਮਰ ਨੂੰ ਕਹਿ ਦਿੰਦੇ ਆ ਪਹਿਲਾਂ ਹੀ ਮੋੜਦੇ ਬੱਚੇ ਦੇਖ ਕੇ, ਤੇ ਆਪਾਂ ਉਹ ਕੰਮ ਨਹੀਂ ਕਰਦੇ। ਕੋਈ ਵੀ ਬੱਚਾ ਗਾ ਹੁਣ ਸਮਾਨ ਦੇਖ ਕੇ ਮੁੜ ਸਕਦਾ, ਕੋਈ ਲੈ ਵੀ ਜਾਂਦੇ ਆ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਹੁਣ ਆਪਾਂ ਦੁਕਾਨ ਵਧਾਤੀ ਆ ਤੇ ਸਵੇਰੇ ਆਪਾਂ ਉਹਦੀ ਸੈਟਿੰਗ ਕਰਵਾ ਕੇ ਲਿਆਵਾਂਗੇ YouTube ਦੀ, ਤੇ ਇਹਦੇ ਮਾਨਸਾ ਚੱਲ ਕੇ ਆਵਾਂਗੇ ਸਵੇਰੇ ਆਪਾਂ, ਨਾਲੇ ਗੱਡੀ ਦੀ ਬੈਲਟ ਲਿਆਵਾਂਗੇ ਆਪਾਂ। ਮੋਟਰਸਾਈਕਲ ਆਪਣਾ ਇੱਥੇ ਖੜ੍ਹਿਆ, ਅੱਜ ਡੈਡੀ ਲੈ ਕੇ ਗਏ ਸੀਗੇ। ਤੇ ਚਲੋ।